Canada ਜਾਣਾ ਤੇ ਕਹਿੰਦੇ ਵੀ ਜੇਬ 'ਚ 25 ਤੋਂ 30 ਲੱਖ ਰੁਪਈਆ ਲੈ ਕੇ ਹੀ ਚੱਲੋ, ਬਹੁਤ ਖਰਚਾ ਹੈ Canada ਦਾ।
ਬਿਲਕੁਲ ਬਿਲਕੁਲ।
ਕਿੰਨੇ ਕੁ ਦੇ ਵਿੱਚ ਵੀਜ਼ੇ ਲਗਵਾ ਕੇ ਦਿੱਤੇ ਨੇ ਤੁਸੀਂ?
ਆਪਣਾ ਜਿਹੜਾ ਵੀਜ਼ਾ ਬੱਚੇ ਦਾ ਆਇਆ, 4 ਲੱਖ ਦੇ ਵਿੱਚ ਟੋਟਲ ਫੀਸ ਦੇ ਵਿੱਚ ਆਇਆ। ਜਿੰਨੀ ਸਕੂਲ ਦੀ ਫੀਸ ਹੈ, ਐਕਚੁਅਲ ਉਹੀ ਗਈ ਹੈ।
ਡਾਕੂਮੈਂਟਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਿਹੜੇ-ਕਿਹੜੇ ਇਹੋ ਜਿਹੇ ਡਾਕੂਮੈਂਟਸ ਨੇ ਜਿਹੜੇ Canada minor visa ਦੇ ਲਈ ਤੁਹਾਨੂੰ ਚਾਹੀਦੇ ਨੇ? ਕੀ ਕੁਝ ਲਿਆ ਕੇ ਮਾਪੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਬੱਚੇ ਦਾ ਆਧਾਰ ਕਾਰਡ ਹੋ ਗਿਆ, ਬਰਥ ਸਰਟੀਫਿਕੇਟ ਹੋ ਗਿਆ, ਪਾਸਪੋਰਟਸ ਹੋ ਗਏ ਔਰ ਆਪਾਂ ਨੂੰ ਫੰਡਸ ਦੀ ਜਿੱਦਾਂ ਜ਼ਰੂਰਤ ਹੁੰਦੀ ਹੈ, 12 ਤੋਂ 15 ਲੱਖ ਆਪਾਂ ਫੰਡਸ ਸ਼ੋ ਕਰਵਾਉਣਾ ਹੁੰਦਾ। ਜਿਹੜੇ ਆਪਣੇ ਫੰਡਸ ਨਹੀਂ ਵੀ ਅਰੇਂਜ ਕਰ ਸਕਦੇ, ਅਸੀਂ ਉਹਨਾਂ ਦੇ ਫੰਡਸ ਅਰੇਂਜ ਕਰਵਾ ਕੇ ਉਹਨਾਂ ਦਾ ਵੀਜ਼ਾ ਲੈ ਕੇ ਦਿੰਦੇ ਹਾਂ।
ਮੰਨ ਲਓ ਕਿਸੇ ਦੇ ਦੋ ਬੱਚੇ ਨੇ ਤਾਂ ਦੋ ਬੱਚਿਆਂ ਦਾ ਇਕੱਠਾ ਮਾਈਨਰ ਵੀਜ਼ਾ ਆ ਜਾਏਗਾ?
ਬਿਲਕੁਲ, ਦੋ ਬੱਚਿਆਂ ਦਾ ਵੀ ਆ ਜਾਂਦਾ, ਦੋਨਾਂ ਬੱਚਿਆਂ ਦੇ ਨਾਲ ਵੀ ਫਾਦਰ ਮਦਰ ਜਾ ਸਕਦੇ ਆ।
ਆਲ ਓਵਰ Canada ਦੇ ਵਿੱਚ ਇਹ ਪੂਰੇ ਮਾਈਨਰ ਵੀਜ਼ਾ ਮਿਲ ਰਹੇ ਨੇ ਜਾਂ ਕੁਝ ਕੁ ਜਿਹੜੀਆਂ ਪ੍ਰੋਵਿੰਸ ਨੇ ਸਿਰਫ ਉਹੀ ਇਹ ਵੀਜ਼ਾ ਗ੍ਰਾਂਟ ਕਰ ਰਹੀਆਂ ਨੇ? ਕੀ ਮਾਪੇ ਫੁੱਲ ਟਾਈਮ ਕੰਮ ਕਰ ਸਕਦੇ ਨੇ ਤੇ ਮਾਪਿਆਂ ਦੇ ਵਿੱਚ ਕਿਹੜਾ ਕਿਹੜਾ ਹੁਨਰ ਹੋਣਾ ਚਾਹੀਦਾ ਉੱਥੇ ਕੰਮ ਕਰਨ?
ਓਪਨ ਵਰਕ ਪਰਮਿਟ ਵੀਜ਼ਾ ਮਿਲੇਗਾ, ਠੀਕ ਹੈ। ਉਹ ਕੋਈ ਵੀ ਕੰਮ ਉੱਥੇ ਕਰ ਸਕਦੇ ਆ। ਬਸ ਇਹ ਕੈਨੇਡੀਅਨ ਗਵਰਨਮੈਂਟ ਦੀ ਕੰਡੀਸ਼ਨਸ ਨੇ ਕਿ ਜਿਹੜੀ ਫੀਮੇਲ ਗਾਰਡੀਅਨ ਹੈ, ਉਹ 20 ਆਵਰਸ ਕੰਮ ਕਰਦੀ ਹੈ ਵੀਕ ਦੇ ਔਰ ਜਿਹੜਾ ਮੇਲ ਗਾਰਡੀਅਨ ਹੈ, ਫੁੱਲ ਟਾਈਮ ਕਰਦਾ ਹੈ।
ਕੀ ਮਾਪਿਓ ਵੀ ਬੱਚੇ ਦੇ ਨਾਲ ਉੱਥੇ ਪੀਆਰ ਹੋ ਸਕਦੇ ਨੇ? 2 ਸਾਲ ਬਾਅਦ ਵੀ, ਮਤਲਬ ਮੰਨ ਲਓ ਕਿ ਬੱਚਾ ਜੇ ਉੱਥੇ ਹੋਰ ਪੜ੍ਹਨਾ ਚਾਹੁੰਦਾ ਹੈ ਤੇ ਐਕਸਟੈਂਡ ਹੋ ਜਾਏਗਾ ਬੱਚੇ ਦਾ ਵੀਜ਼ਾ ਵੀ?
ਬਿਲਕੁਲ, 2 ਸਾਲ ਦਾ ਜਿਹੜਾ ਆਪਾਂ ਵੀਜ਼ਾ ਦਿੰਨੇ ਆ, ਉਹ ਐਕਸਟੈਂਡੇਬਲ ਵੀਜ਼ਾ ਦਿੰਨੇ ਆ। ਇਹ ਨਹੀਂ ਕਿ 2 ਸਾਲ ਦਾ ਤੁਹਾਡਾ ਵੀਜ਼ਾ ਖਤਮ ਹੋ ਗਿਆ ਤੇ ਤੁਸੀਂ ਵਾਪਸ ਆ ਜਾਣਾ ਹੈ। ਨਾ, ਤੁਸੀਂ ਆਪਣਾ 2 ਸਾਲ ਦਾ ਜਿਹੜਾ ਵੀਜ਼ਾ ਹੈ, ਉਹ ਐਕਸਟੈਂਡ ਕਰਵਾ ਸਕਦੇ ਹੋ। ਜਦੋਂ ਤੱਕ ਬੱਚਾ ਉੱਥੇ ਕੰਟੀਨਿਊਸਲੀ ਸਟੱਡੀ ਕਰਨਾ ਚਾਹੁੰਦਾ ਹੈ, ਕਰ ਸਕਦਾ ਹੈ।
ਬੜੇ ਸਾਰੇ ਪੇਰੈਂਟਸ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਬੱਚੇ ਸਕੂਲ ਗੋਇੰਗ ਨੇ, ਬਟ ਆਪ ਉਹਨਾਂ ਦੀ ਜੇ ਐਜੂਕੇਸ਼ਨ ਲੈਵਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਖੁਦ ਦਾ ਐਜੂਕੇਸ਼ਨ ਲੈਵਲ ਇੰਨਾ ਹਾਈ ਨਹੀਂ ਹੈ। 10-10 ਪੜ੍ਹੇ ਨੇ, ਕੋਈ 8 ਪੜ੍ਹਿਆ, ਕੋਈ 6 ਪੜ੍ਹਿਆ। ਕੀ ਉਹ ਲੋਕ ਵੀ Canada ਜਾ ਕੇ ਕੰਮ ਕਰ ਸਕਦੇ ਨੇ?
ਬਿਲਕੁਲ, ਇਹਦੇ ਵਿੱਚ ਕੋਈ ਐਜੂਕੇਸ਼ਨ ਦੀ ਕੋਈ ਨੀਡ ਨਹੀਂ ਹੈ। ਜ਼ਰੂਰੀ ਨਹੀਂ ਕਿ ਫਾਦਰ ਮਦਰ ਕੋਲ ਕੋਈ ਡਿਗਰੀ ਹੋਏ ਜਾਂ ਐਜੂਕੇਸ਼ਨਲ ਉਹਨਾਂ ਕੋਲ ਡਾਕੂਮੈਂਟਸ ਹੋਣ। ਕੋਈ ਵੀ ਪੈਰੈਂਟਸ ਜਾ ਸਕਦਾ ਹੈ, ਚਾਹੇ ਉਹ ਅਨਪੜ੍ਹ ਪੈਰੈਂਟਸ ਹੀ ਕਿਉਂ ਨਾ ਹੋਣ।
ਕਿ ਮਹਿਜ਼ 4 ਲੱਖ ਰੁਪਏ ਫੀਸ ਦੇ ਨਾਲ ਬੱਚਿਆਂ ਦਾ ਜਿਹੜਾ ਵੀਜ਼ਾ ਤੁਹਾਨੂੰ ਮਿਲ ਰਿਹਾ ਹੈ, ਹੁਣ ਤੱਕ ਕਿੰਨੇ ਕੁ ਕੇਸ ਨੇ ਜਿਹੜੇ ਕਿੰਗਡਮ ਕੰਸਲਟੈਂਸੀ ਨੇ ਲਗਾਏ ਹੈ? ਕਿੰਨੇ ਕੁ ਵੀਜ਼ੇ ਹੁਣ ਤੱਕ ਅਪਰੂਵ ਹੋ ਕੇ ਆਏ ਨੇ ਤੁਹਾਡੇ?
ਬਿਲਕੁਲ ਮੈਮ, ਆਪਣੇ ਕੋਲ ਹਰ ਇੱਕ ਇਨਟੇਕ ਦੇ ਬਹੁਤ ਹੀ ਵਧੀਆ ਰਿਜ਼ਲਟਸ ਆਉਂਦੇ ਨੇ, ਬਹੁਤ ਹੀ ਵਧੀਆ ਆਪਾਂ ਨੂੰ ਵੀਜ਼ੇ ਰਿਸੀਵ ਹੁੰਦੇ ਨੇ। ਹਰ ਇੱਕ ਇਨਟੇਕ ਦੇ ਮੇਰੇ ਕੋਲ ਕਾਫੀ ਫਾਈਲਸ ਅਪਲੋਡ ਹੁੰਦੀਆਂ ਨੇ। ਸਾਨੂੰ ਬਹੁਤ ਹੀ ਵਧੀਆ ਰੇਸ਼ੋ ਦੇ ਨਾਲ ਬਹੁਤ ਹੀ ਈਜ਼ੀਲੀ ਵੀਜ਼ੇ ਰਿਸੀਵ ਹੋ ਜਾਂਦੇ ਨੇ।
ਇਹਦੇ ਵਿੱਚ ਰਿਫਿਊਜ਼ਲ ਦੇ ਚਾਂਸਸ ਕਿੰਨੇ ਕੁ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi news. Canada ਨੂੰ ਲੈ ਕੇ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਇੱਕ ਸੋਚ ਹੈ। Canada ਜਾਣਾ ਤਾਂ ਸਾਰੇ ਚਾਹੁੰਦੇ ਨੇ, ਪਰ ਰਸਤੇ ਕੀ ਕੀ ਨੇ ਉਹਨਾਂ ਬਾਰੇ ਅੱਜ ਦੇ ਲੋਕ ਜਿਹੜੇ ਨੇ ਕਨਫਿਊਜ਼ ਹੋ ਚੁੱਕੇ ਨੇ, ਕਿਉਂਕਿ ਕਿਤੇ ਨਾ ਕਿਤੇ Canada ਨੇ ਸਖਤੀ ਵੀ ਵਧਾਈ ਹੋਈ ਹੈ। ਤੇ ਅੱਜ ਅਸੀਂ ਗੱਲ ਕਰਾਂਗੇ Canada minor ਵੀਜ਼ੇ ਦੇ ਬਾਰੇ ਵਿੱਚ। ਤਾਂ Canada minor visa ਨੂੰ ਲੈ ਕੇ ਤੁਹਾਡੇ ਜ਼ਿਹਨ ਦੇ ਵਿੱਚ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਹੋਣਗੇ ਕਿ ਆਖਿਰਕਾਰ Canada ਦਾ ਮਾਈਨਰ ਵੀਜ਼ਾ ਕੀ ਹੈ, ਕੀ ਮਾਪੇ ਵੀ ਜਾ ਸਕਦੇ ਨੇ ਬੱਚਿਆਂ ਦੇ ਨਾਲ, ਮਾਈਨਰ ਏਜ ਹੈ ਜੇ ਤਾਂ ਕਿੰਨੀ ਕੁ ਉਮਰ ਦੇ ਬੱਚੇ ਜਿਹੜੇ ਨੇ ਉੱਥੇ Canada ਪਹੁੰਚ ਸਕਦੇ ਨੇ? ਤਾਂ ਤੁਹਾਡੇ ਤਮਾਮ ਸਵਾਲਾਂ ਦੇ ਜਵਾਬ ਅੱਜ ਸਾਨੂੰ ਕਿੰਗਡਮ ਕੰਸਲਟੈਂਸੀ ਵਾਲਿਆਂ ਕੋਲ ਮਿਲਣਗੇ ਤੇ ਅੱਜ ਅਸੀਂ ਕਿੰਗਡਮ ਕੰਸਲਟੈਂਸੀ ਦੇ ਵਿਹੜੇ ਦੇ ਵਿੱਚ ਆਏ ਹਾਂ ਤੇ ਸਾਡੇ ਨਾਲ ਚਾਹਤ ਮੈਡਮ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਸਭ ਤੋਂ ਪਹਿਲਾਂ ਤਾਂ ਪਾਸਪੋਰਟ ਇੰਨੇ ਸਾਰੇ ਤੁਸੀਂ ਹੱਥ 'ਚ ਫੜੇ ਹੋਏ ਆ, ਇਹ ਪਾਸਪੋਰਟਾਂ ਦੇ ਜ਼ਰੀਏ ਕੀ ਦਿਖਾਉਣਾ ਚਾਹੁੰਦੇ ਹੋ?
ਇਹ ਮੈਮ ਆਪਣੇ ਕੋਲ ਮਾਈਨਰ ਸਕੂਲਿੰਗ ਵੀਜ਼ੇ ਜਿਹੜੇ Canada ਦੇ ਨੇ, ਫੈਮਿਲੀਜ਼ ਦੇ ਵੀਜ਼ੇ ਰਿਸੀਵ ਹੋਏ ਨੇ, ਠੀਕ ਹੈ। ਇਹਦੇ ਨਾਲ ਕੀ ਹੈ, 3 ਤੋਂ ਲੈ ਕੇ 17 ਸਾਲ ਦੇ ਬੱਚੇ ਜਿਹੜੇ ਨੇ Canada ਜਾ ਸਕਦੇ ਆਪਣੀ ਸਟੱਡੀ ਪੂਰੀ ਕਰਨ ਲਈ। ਇਹਦੇ ਨਾਲ father mother as a guardian ਜਾਂਦੇ ਨੇ, ਜਿਹੜੇ ਕਿ ਉੱਥੇ ਵਰਕ ਲਈ ਐਲੀਜੀਬਲ ਹੁੰਦੇ ਨੇ। ਫਾਦਰ ਮਦਰ ਆਪਣੇ ਬੱਚੇ ਦੇ ਨਾਲ ਜਾਂਦੇ ਆ ਐਜ਼ ਅ ਵਰਕ ਪਰਮਿਟ ਔਰ ਓਪਨ ਵਰਕ ਪਰਮਿਟ ਹੁੰਦਾ। ਜਿਹੜੀ ਫੀਮੇਲ ਗਾਰਡੀਅਨ ਹੈ, ਉਹ 20 ਆਵਰਸ ਕੰਮ ਕਰਦੀ ਹੈ, ਜਿਹੜਾ ਮੇਲ ਗਾਰਡੀਅਨ ਹੈ ਫੁੱਲ ਟਾਈਮ ਕੰਮ ਕਰਦਾ ਹੈ।
ਹੁਣ ਜੇ ਗੱਲ ਕਰੀਏ ਮੈਮ, Canada ਵਿਜ਼ਿਟਰ ਵੀਜ਼ਾ ਦੀ ਆਪਾਂ ਗੱਲ ਕਰ ਲਈਏ, Canada PR ਦੀ ਗੱਲ ਕਰ ਲਈਏ, Canada ਵਰਕ ਪਰਮਿਟ ਦੀ ਗੱਲ ਕਰ ਲਈਏ, ਬੜੇ ਸਾਰੇ ਵੀਜ਼ੇ Canada ਨੇ ਦਿੱਤੇ ਹੈ। ਮਾਈਨਰ ਵੀਜ਼ਾ Canada ਦਾ ਕਿੱਦਾਂ ਮਿਲਦਾ ਹੈ, ਕੌਣ-ਕੌਣ ਇਹਦੇ ਲਈ ਐਲੀਜੀਬਲ ਹੋ ਸਕਦਾ ਹੈ?
ਓਕੇ ਮੈਮ, ਮਾਈਨਰ ਜਿਹੜਾ ਸਕੂਲਿੰਗ ਵੀਜ਼ਾ, ਜਿਹੜੇ ਲੋਕ Canada ਰਿਫਿਊਜ਼ਲ ਹੈ, ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਜਾਂ PR apply ਕਰਦੇ ਨੇ। ਹੁਣ ਜਿਹੜੇ ਲੋਕ ਏਅਰਪੋਰਟ ਤੇ ਜਾ ਕੇ ਰਿਫਿਊਜੀਆਂ ਪਾਉਂਦੇ ਸੀ ਜਾਂ ਡਾਇਰੈਕਟ ਤੋਂ PR ਦੀ ਫਾਈਲ ਅਪਲਾਈ ਕਰਦੇ ਸੀ, ਵਰਕ ਦੀ ਫਾਈਲ ਅਪਲਾਈ ਕਰਦੇ ਸੀ, ਬਿਲਕੁਲ ਰਾਈਟ, Canada ਦੀ ਗਵਰਨਮੈਂਟ ਜਿਹੜੀ ਉਹ ਵੀਜ਼ੇ ਨਹੀਂ ਦੇ ਰਹੀ ਹੈ। It is the easiest way to go Canada. ਇਹ ਬਹੁਤ ਹੀ ਸੌਖਾ ਤਰੀਕਾ ਹੈ Canada ਜਾਣ ਦਾ। ਜਿਹੜਾ ਬੱਚਾ ਹੈ, ਉਹਦੇ ਬੇਸ ਤੇ ਫਾਦਰ ਮਦਰ ਦੋਨੋਂ ਜਾ ਸਕਦੇ ਨੇ ਐਜ਼ ਅ ਗਾਰਡੀਅਨ ਔਰ ਦੋਨੋਂ ਹੀ ਵਰਕ ਪਰਮਿਟ ਤੇ ਜਾ ਸਕਦੇ ਨੇ, ਓਪਨ ਵਰਕ ਪਰਮਿਟ ਤੇ।
ਅੱਛਾ, ਇਹ ਵੱਡਾ ਸਵਾਲ ਹੈ ਕਿ ਪ੍ਰੋਸੈਸਿੰਗ ਟਾਈਮ ਇਹਦਾ ਕਿੰਨਾ ਕੁ ਹੈ, ਕਿਉਂਕਿ ਲੋਕ ਵੀਜ਼ਾ ਲਵਾਉਣਾ ਤਾਂ ਚਾਹੁੰਦੇ ਨੇ ਪਰ ਅੱਜ ਕੱਲ੍ਹ ਲੋਕ ਕਹਿੰਦੇ ਨੇ ਸਾਨੂੰ ਦੂਜੇ ਦਿਨ ਹੀ ਵੀਜ਼ਾ ਮਿਲ ਜੇ। ਕਿੰਨਾ ਕੁ ਪ੍ਰੋਸੈਸਿੰਗ ਟਾਈਮ ਇਹਦੇ ਵਿੱਚ ਲੱਗਦਾ ਹੈ?
ਬਿਲਕੁਲ ਮੈਮ, 2.5 ਤੋਂ 3 ਮੰਥ ਦਾ ਆਪਣਾ ਪ੍ਰੋਸੈਸਿੰਗ ਟਾਈਮ ਹੈ। ਇਹਦੇ ਵਿੱਚ ਸਟੈਪ ਬਾय ਸਟੈਪ ਸਭ ਕੁਝ ਆਉਂਦਾ। ਸਭ ਤੋਂ ਪਹਿਲਾਂ ਆਪਾਂ ਬੱਚੇ ਦੀ ਆਫਰ ਲੈਟਰ ਅਪਲਾਈ ਕਰਦੇ ਹਾਂ, ਅਪਰੂਵਲ ਅਪਲਾਈ ਕਰਦੇ ਹਾਂ, ਸਟੈਪ ਬਾय ਸਟੈਪ ਆਪਾਂ ਸਾਰਾ ਪ੍ਰੋਸੈਸ ਕਰਦੇ ਹਾਂ, then ਆਪਣਾ ਵੀਜ਼ਾ ਰਿਸੀਵ ਹੁੰਦਾ ਹੈ।
ਤੇ ਹੱਥਾਂ 'ਚ ਜਿਹੜੇ ਪਾਸਪੋਰਟ ਤੁਸੀਂ ਹੱਥ 'ਚ ਫੜੇ ਹੋਏ ਨੇ, ਇਹ ਪਹਿਲਾਂ ਦੱਸ ਦਿਓ ਕਿੰਨੀ ਏਜ ਦੇ ਬੱਚੇ ਹੈਗੇ ਨੇ ਜਿਨ੍ਹਾਂ ਦਾ ਮਾਈਨਰ Canada ਦਾ ਵੀਜ਼ਾ, Canada minor visa ਲੱਗਾ ਹੈ ਜਿਨ੍ਹਾਂ ਦਾ, ਔਰ ਕਿਹੜੀ ਕਿਹੜੀ ਸਟੈਂਡਰਡ ਦੇ ਵਿੱਚ ਅੱਗੋਂ ਇਹ ਜਾ ਕੇ ਸਟੱਡੀ ਕਰਨਗੇ?
ਬਿਲਕੁਲ। ਬਿਲਕੁਲ, ਆਪਣੇ ਕੋਲ ਜਿਹੜਾ ਵੀਜ਼ਾ ਹਰਕੀਰਤ ਸਿੰਘ ਬੱਚੇ ਦਾ ਵੀਜ਼ਾ ਹੈ। ਇਹਦੇ ਨਾਲ ਇਹਦੇ ਫਾਦਰ ਮਦਰ ਦੋਨੋਂ ਨਾਲ ਜਾ ਰਹੇ ਨੇ ਔਰ ਇਹਨਾਂ ਦੇ father mother as a guardian ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਤਿੰਨ ਪਾਸਪੋਰਟਸ ਨੇ, ਬੱਚੇ ਦਾ ਤੇ ਉਹਨਾਂ ਦੀ ਫਾਦਰ ਮਦਰ ਦਾ। ਉਹਨਾਂ ਦੇ ਬੱਚੇ ਇੱਥੇ ਥਰਡ ਕਲਾਸ ਸਟੈਂਡਰਡ ਵਿੱਚ ਸਟੱਡੀ ਕਰ ਰਿਹਾ, ਉੱਥੇ ਜਾ ਕੇ ਫੋਰਥ ਸਟੈਂਡਰਡ ਦੀ ਆਪਣੀ ਸਟੱਡੀ ਜਿਹੜੀ ਹੈ Canada ਜਾ ਕੇ ਪੂਰੀ ਕਰੇਗਾ।
ਅੱਛਾ, ਪਾਸਪੋਰਟ ਤੁਹਾਡੇ ਹੱਥ 'ਚ ਨੇ, ਵੀਜ਼ਾ ਆ ਗਿਆ, ਪੇਰੈਂਟਸ ਐਜ਼ ਅ ਗਾਰਡੀਅਨ ਜਾ ਰਹੇ ਨੇ।
ਬਿਲਕੁਲ।
ਵੱਡਾ ਸਵਾਲ ਹੈ, ਮਾਪਿਆਂ ਨੂੰ ਕਿਸ ਵੀਜ਼ਾ ਦੇ ਉੱਤੇ Canada ਬੁਲਾ ਰਿਹਾ? ਕੀ ਮਾਪਿਆਂ ਨੂੰ ਉੱਥੇ ਵਰਕ ਪਰਮਿਟ ਮਿਲਿਆ? ਕੀ ਮਾਪੇ ਉੱਥੇ ਸਿਰਫ ਬੱਚਿਆਂ ਨੂੰ ਸੰਭਾਲਣਗੇ? ਕੀ ਮਾਪੇ ਜਿਹੜੇ ਨੇ ਉੱਥੇ ਵਿਜ਼ਿਟ ਵੀਜ਼ਾ ਤੇ ਨੇ? ਕੀ ਕਿਹੜਾ ਵੀਜ਼ਾ ਮਾਪਿਆਂ ਨੂੰ ਜਿਹੜਾ ਮਿਲਿਆ?
ਪੇਰੈਂਟਸ ਨੂੰ ਜਿਹੜਾ ਨਾ ਹੀ ਕੋਈ ਵਿਜ਼ਟਰ ਵੀਜ਼ਾ ਮਿਲ ਰਿਹਾ, ਨਾ ਹੀ ਕੋਈ ਟੂਰਿਸਟ ਵੀਜ਼ਾ ਮਿਲ ਰਿਹਾ। ਬੱਚੇ ਮਾਪੇ ਜਿਹੜੇ ਨੇ ਆਪਣੇ ਬੱਚੇ ਦੇ ਬੇਸ ਤੇ ਜਾ ਰਹੇ ਨੇ, ਐਜ਼ ਅ ਗਾਰਡੀਅਨ ਜਾ ਰਹੇ ਨੇ ਔਰ ਇਹਨਾਂ ਨੂੰ ਵਰਕਿੰਗ ਰਾਈਟਸ ਪ੍ਰੋਪਰ ਹੋਣਗੇ, ਕਿਉਂਕਿ ਕੈਨੇਡੀਅਨ ਗਵਰਨਮੈਂਟ ਨੂੰ ਵੀ ਪਤਾ ਹੈ ਕਿ ਜਿਹੜੇ ਫਾਦਰ ਮਦਰ ਨੇ ਉਹ ਕੰਮ ਨਹੀਂ ਕਰਨਗੇ ਤੇ ਆਪਣੇ ਬੱਚੇ ਦੀ ਫੀਸਾਂ ਕਿੱਦਾਂ ਤਾਰਨਗੇ। ਕੈਨੇਡੀਅਨ ਗਵਰਨਮੈਂਟ ਨੂੰ ਵੀ ਤਾਂ ਹੀ ਬੈਨੀਫਿਟ ਹੈ ਕਿ ਉੱਥੇ ਆਪਾਂ ਫੀਸਿਸ ਪੇ ਕਰ ਰਹੇ ਹਾਂ ਆਪਣੇ ਬੱਚੇ ਦੀਆਂ, ਆਪਾਂ ਗਵਰਨਮੈਂਟ ਨੂੰ ਟੈਕਸ ਪੇ ਕਰ ਰਹੇ ਹਾਂ। ਸੋ ਇਸ ਕਰਕੇ ਫਾਦਰ ਮਦਰ ਜਿਹੜੇ ਨੇ, ਉਹਨਾਂ ਨੂੰ PG1 guardian ਦਾ ਵੀਜ਼ਾ, ਓਪਨ ਵਰਕ ਪਰਮਿਟ ਮਿਲੇਗਾ।
ਅੱਛਾ ਚਾਹਤ ਜੀ, ਖਰਚਾ ਤਾਂ ਬਹੁਤ ਹੈ। Canada ਜਾਣਾ ਤੇ ਕਹਿੰਦੇ ਵੀ ਜੇਬ 'ਚ 25 ਤੋਂ 30 ਲੱਖ ਰੁਪਈਆ ਲੈ ਕੇ ਹੀ ਚੱਲੋ, ਬਹੁਤ ਖਰਚਾ ਹੈ Canada ਦਾ।
ਬਿਲਕੁਲ ਬਿਲਕੁਲ।
ਕਿੰਨੇ ਕੁ ਦੇ ਵਿੱਚ ਵੀਜ਼ੇ ਲਗਵਾ ਕੇ ਦਿੱਤੇ ਨੇ ਤੁਸੀਂ?
ਆਪਣਾ ਜਿਹੜਾ ਵੀਜ਼ਾ ਬੱਚੇ ਦਾ ਆਇਆ, 4 ਲੱਖ ਦੇ ਵਿੱਚ ਟੋਟਲ ਫੀਸ ਦੇ ਵਿੱਚ ਆਇਆ। ਔਰ ਆਪਾਂ ਫੀਸਿਸ ਵੀ ਇੱਕ ਕਲਾਇੰਟ ਨੂੰ ਕਹਿੰਦੇ ਆ, ਜ਼ਰੂਰੀ ਨਹੀਂ ਕਿ ਤੁਸੀਂ ਇੱਕ ਕੰਸਲਟੈਂਟ ਨੂੰ ਦੇਣੀ ਆ। ਹਰ ਇੱਕ ਕੰਸਲਟੈਂਟ ਕਹਿੰਦਾ ਕਿ ਸਾਨੂੰ ਫੀਸਾਂ ਦਿਓ। ਕਲਾਇੰਟਸ ਦਾ ਬਹੁਤ ਸਵਾਲ ਹੁੰਦੇ ਆ ਕਿ ਤੁਸੀਂ ਕੰਸਲਟੈਂਟ ਜਿਹੜਾ ਸਾਡੇ ਕੋਲ 6 ਮਹੀਨੇ ਦੀ ਫੀਸ ਭਰਵਾ ਕੇ 3 ਮਹੀਨੇ ਦੀ ਸਕੂਲ ਨੂੰ ਫੀਸ ਪੇ ਕਰਦਾ, ਉੱਥੇ ਜਾ ਕੇ ਕਲਾਇੰਟਸ ਨੂੰ ਬਹੁਤ ਦਿੱਕਤ ਆਉਂਦੀ ਹੈ। ਸੋ ਇਸ ਕਰਕੇ ਅਸੀਂ ਸਾਰੇ ਕਲਾਇੰਟਸ ਨੂੰ ਇਹੀ ਕਹਿੰਦੇ ਆ ਕਿ ਤੁਸੀਂ ਆਪਣੀ ਜਿੰਨੀਆਂ ਵੀ ਫੀਸਿਸ ਨੇ, ਡਾਇਰੈਕਟ ਸਕੂਲ ਨੂੰ ਪੇ ਕਰੋ, ਕਿ ਤੁਹਾਨੂੰ ਵੀ ਸੈਟੀਸਫੈਕਸ਼ਨ ਹੋਵੇ ਕਿ ਹਾਂ, ਅਸੀਂ ਆਪਣੀ ਜਿਹੜੀ ਫੀਸ ਹੈ ਡਾਇਰੈਕਟ ਸਕੂਲ ਨੂੰ ਫੀਸ ਪੇ ਕੀਤੀ ਹੈ ਤੇ ਜਿੰਨੀ ਸਕੂਲ ਦੀ ਫੀਸ ਹੈ ਐਕਚੁਅਲ ਉਹੀ ਗਈ ਹੈ।
ਡਾਕੂਮੈਂਟਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਿਹੜੇ-ਕਿਹੜੇ ਇਹੋ ਜਿਹੇ ਡਾਕੂਮੈਂਟਸ ਨੇ ਜਿਹੜੇ Canada minor visa ਦੇ ਲਈ ਤੁਹਾਨੂੰ ਚਾਹੀਦੇ ਨੇ? ਕੀ ਕੁਝ ਲਿਆ ਕੇ ਮਾਪੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਆਪਾਂ ਨੂੰ ਬੇਸਿਕ ਕੁਝ ਜ਼ਿਆਦਾ ਡਾਕੂਮੈਂਟਸ ਦੀ ਨੀਡ ਨਹੀਂ ਹੈ। ਮਾਈਨਰ ਜੇ ਆਪਾਂ ਨੂੰ ਡਾਕੂਮੈਂਟਸ ਚਾਹੀਦੇ, ਬੱਚੇ ਦਾ ਆਧਾਰ ਕਾਰਡ ਹੋ ਗਿਆ, ਬਰਥ ਸਰਟੀਫਿਕੇਟ ਹੋ ਗਿਆ, ਪਾਸਪੋਰਟਸ ਹੋ ਗਏ ਔਰ ਆਪਾਂ ਨੂੰ ਫੰਡਸ ਦੀ ਜਿੱਦਾਂ ਜ਼ਰੂਰਤ ਹੁੰਦੀ ਹੈ, 12 ਤੋਂ 15 ਲੱਖ ਆਪਾਂ ਫੰਡਸ ਸ਼ੋ ਕਰਵਾਉਣਾ ਹੁੰਦਾ ਹੈ। ਔਰ ਬਾਕੀ ਜਿਹੜੀ ਡਾਕੂਮੈਂਟੇਸ਼ਨ ਫਾਈਲ ਲਈ ਹੁੰਦੀ ਹੈ, ਉਹ ਵੀ ਬਹੁਤ ਈਜ਼ੀ ਹੈਗੀ ਹੈ। ਤੁਹਾਨੂੰ ਬਹੁਤ ਜ਼ਿਆਦਾ ਕੋਈ ਫੰਡਸ ਦੀ ਨੀਡ ਨਹੀਂ ਹੈਗੀ। ਜਿੱਦਾਂ ਕਹਿੰਦੇ ਆ ਕਿ ਹਾਈ ਕਲਾਸ ਫੈਮਿਲੀ ਹੋ ਗਿਆ, ਮਤਲਬ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਫੰਡਸ ਨੇ, ਉਹੀ ਆਪਣਾ ਵੀਜ਼ਾ ਲੈ ਸਕਦੇ ਨੇ, ਬਟ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਕੋਲ ਮਿਡਲ ਕਲਾਸ ਫੈਮਿਲੀਜ਼ ਵੀ ਆਉਂਦੀਆਂ ਜਿਹੜੇ ਆਪਣੇ ਫੰਡਸ ਨਹੀਂ ਵੀ ਅਰੇਂਜ ਕਰ ਸਕਦੇ, ਅਸੀਂ ਉਹਨਾਂ ਦੇ ਫੰਡਸ ਅਰੇਂਜ ਕਰਵਾ ਕੇ ਉਹਨਾਂ ਦਾ ਵੀਜ਼ਾ ਲੈ ਕੇ ਦਿੰਦੇ ਹਾਂ।
ਅੱਛਾ, ਫੰਡਸ ਦੇ ਵਿੱਚ ਬੜੀ ਕਨਫਿਊਜ਼ਨ ਮਾਪਿਆਂ ਨੂੰ ਆਉਂਦੀ ਹੈ। ਕਈ ਲੋਕ ਤਾਂ ਕਹਿੰਦੇ ਨੇ ਜੀ 3 ਮਹੀਨੇ ਪੁਰਾਣੇ ਫੰਡਸ ਚਾਹੀਦੇ, ਕੁਝ ਕਹਿੰਦੇ ਨੇ ਮਹੀਨੇ ਪੁਰਾਣੇ ਵੀ ਹੋਣ ਤਾਂ ਵੀ ਚੱਲ ਜੂਗੇ। ਪਰ ਇਹ Canada minor visa ਲੈਣ ਦੇ ਲਈ ਫੰਡਸ ਕਿੰਨੇ ਕੁ ਪੁਰਾਣੇ ਤੁਹਾਨੂੰ ਚਾਹੀਦੇ ਨੇ?
ਮੈਮ, ਆਪਣੇ ਕੋਲ ਜ਼ਰੂਰੀ ਨਹੀਂ ਕਿ ਫੰਡਸ ਪੁਰਾਣੇ ਹੋਣ ਜਾਂ ਨਵੇਂ ਹੋਣ। ਆਪਾਂ ਨੂੰ ਮੇਨ ਫੰਡਸ ਦਾ ਹੁੰਦਾ ਹੈ ਕਿ ਆਪਣੇ ਕੋਲ ਇੰਨੇ ਫੰਡ ਸਫੀਸ਼ੀਐਂਟ ਹੈਗੇ ਕਿ ਨਹੀਂ। ਚਾਹੇ ਓਲਡ ਫੰਡਸ ਹੋਣ, ਚਾਹੇ ਨਿਊ ਫੰਡਸ ਹੋਣ, ਹਰ ਇੱਕ ਫੰਡ ਚੱਲ ਜਾਂਦਾ ਹੈ।
ਅੱਛਾ, ਇੱਥੇ ਇਹ ਹੋਰ ਵੀ ਬਹੁਤ ਵੱਡਾ ਸਵਾਲ ਹੈ। ਮੰਨ ਲਓ ਵੀ ਹੁਣ ਤੁਸੀਂ ਵੀਜ਼ਾ ਲਵਾਤਾ ਇੱਕ ਬੱਚੇ ਦਾ, ਨਾਲ ਵੀ ਦੋ ਮਾਂ ਪਿਓ ਵੀ ਜਿਹੜੇ ਉਹ ਨਾਲ ਜਾਣੇ, ਤਿੰਨ ਜਣੇ ਜਾ ਰਹੇ ਨੇ। ਮੰਨ ਲਓ ਕਿਸੇ ਦੇ ਦੋ ਬੱਚੇ ਨੇ ਤਾਂ ਦੋ ਬੱਚਿਆਂ ਦਾ ਇਕੱਠਾ ਮਾਈਨਰ ਵੀਜ਼ਾ ਆ ਜਾਏਗਾ?
ਬਿਲਕੁਲ, ਦੋ ਬੱਚਿਆਂ ਦਾ ਵੀ ਆ ਜਾਂਦਾ, ਦੋਨਾਂ ਬੱਚਿਆਂ ਦੇ ਨਾਲ ਵੀ ਫਾਦਰ ਮਦਰ ਜਾ ਸਕਦੇ ਆ। ਇਹ ਹੁੰਦਾ ਕਿ ਦੋਨੋਂ ਬੱਚੇ ਅਗਰ ਅਪਲਾਈ ਕਰਵਾਉਂਦੇ ਆ ਤਾਂ ਫੀਸ ਦੇ ਵਿੱਚ ਵੀ ਕਾਫੀ ਕੰਸੈਸ਼ਨ ਹੁੰਦਾ, because ਇੱਕੋ ਹੀ ਪੈਰੈਂਟ ਦੇ ਦੋ ਬੱਚੇ ਅਗਰ ਕਰਵਾਉਂਦੇ ਆ ਤਾਂ ਉਹਨਾਂ ਨੂੰ ਫੀਸ ਦੇ ਵਿੱਚ ਵੀ ਡਿਸਕਾਊਂਟ ਹੁੰਦਾ ਔਰ ਉਹਨਾਂ ਨੂੰ ਬਹੁਤ ਸਾਰੀਆਂ ਲਾਈਕ ਅਕੋਮੋਡੇਸ਼ਨ ਹੋ ਗਿਆ, ਫੂਡ ਹੋ ਗਈ, ਉਹ 6 ਮੰਥਲੀ ਫਿਰ ਪ੍ਰੋਵਾਈਡ ਕਰਵਾਉਂਦੇ ਆ।
ਅੱਛਾ, ਜੇਕਰ ਅਸੀਂ ਗੱਲ ਕਰੀਏ ਤਾਂ ਜਿਵੇਂ ਸਟੱਡੀ ਵੀਜ਼ਾ ਦੀ ਗੱਲ ਕਰਦੇ ਹਾਂ ਤਾਂ GIC ਭਰਨਾ ਪੈਂਦਾ।
ਬਿਲਕੁਲ।
ਇਹਦੇ ਵਾਸਤੇ ਕੋਈ ਇਹੋ ਜਿਹੀ ਰਾਖਵੀਂ ਰਕਮ Canada ਰਖਵਾ ਰਿਹਾ ਮਾਪਿਆਂ ਤੋਂ ਕਿ ਉੱਥੇ ਜਾ ਕੇ ਤੁਹਾਡਾ ਖਰਚਾ ਜਾਂ ਬੱਚੇ ਦੀ ਸਟੱਡੀ ਦੇ ਲਈ ਤੁਸੀਂ ਇੱਥੋਂ ਹੀ ਕੋਈ ਫੰਡਸ ਜਿਹੜੇ ਨੇ ਉਹ ਡਿਪੋਜ਼ਿਟ ਕਰਵਾਓ ਐਜ਼ ਅ GIC?
ਨੋ, ਇਹ ਕੋਈ ਸਟੱਡੀ ਵੀਜ਼ਾ ਨਹੀਂ ਹੈ। ਜਿਹੜੇ ਬੱਚੇ ਆਇਲਸ ਜਾਂ ਪੀਟੀਈ ਕਰਕੇ ਜਾਂਦੇ ਨੇ, ਉਹਨਾਂ ਬੱਚਿਆਂ ਦੀ GIC ਵਗੈਰਾ ਜਾਂਦੀ ਹੈ, ਬਟ ਮਾਈਨਰ ਸਕੂਲਿੰਗ ਵੀਜ਼ਾ ਇਹੋ ਜਿਹਾ ਵੀਜ਼ਾ ਹੈ ਜਿਹਦੇ ਵਿੱਚ ਨਾ ਹੀ ਕੋਈ GIC ਜਾਂਦੀ ਹੈ ਔਰ ਨਾ ਹੀ ਕੋਈ ਆਪਾਂ ਨੂੰ ਫੰਡਸ ਦਿਖਾਉਣ ਦੀ ਜ਼ਿਆਦਾ ਨੀਡ ਹੁੰਦੀ ਹੈ। ਫੰਡਸ ਵੀ ਆਪਾਂ ਤਾਂ ਦਿਖਾਉਂਦੇ ਹਾਂ ਕਿ ਸਾਡੇ ਕੋਲ ਇੰਨਾ ਬੈਕਅਪ ਹੈ ਕਿ ਅਸੀਂ ਆਪਣੇ ਬੱਚੇ ਦੀਆਂ ਉੱਥੇ ਫੀਸਿਸ ਨਹੀਂ ਰੋਕਾਂਗੇ।
ਅੱਛਾ, ਬੜੇ ਸਾਰੇ ਲੋਕ ਨੇ ਜਿਹੜੇ ਸ਼ਹਿਰਾਂ ਨੂੰ ਲੈ ਕੇ ਬੜੇ ਚੂਜ਼ੀ ਨੇ। ਮੰਨ ਲਓ ਕੋਈ ਕਹਿ ਰਿਹਾ ਕਿ ਜੇ ਮੈਂ Canada ਦੇ ਵਿੱਚ ਜਾਣਾ ਤਾਂ ਮੈਂ ਵੈਨਕੂਵਰ ਜਾਣਾ, ਤੇ ਜੇ ਕੋਈ ਕਹਿ ਰਿਹਾ ਮੈਂ Canada ਦੀ ਦੂਸਰੀ ਸਿਟੀ ਦੇ ਵਿੱਚ ਜਾਣਾ, ਤੇ ਆਲ ਓਵਰ Canada ਦੇ ਵਿੱਚ ਇਹ ਪੂਰੇ ਮਾਈਨਰ ਵੀਜ਼ਾ ਮਿਲ ਰਹੇ ਨੇ ਜਾਂ ਕੁਝ ਕੁ ਜਿਹੜੀਆਂ ਪ੍ਰੋਵਿੰਸ ਨੇ ਸਿਰਫ ਉਹੀ ਇਹ ਵੀਜ਼ਾ ਗ੍ਰਾਂਟ ਕਰ ਰਹੀਆਂ ਨੇ?
ਬਿਲਕੁਲ, ਆਪਣੇ ਕੋਲ ਮੈਮ ਓਨਟਾਰੀਓ ਪ੍ਰੋਵਿੰਸ ਹੈ, ਉਹਦੇ ਵਿੱਚ ਮਿਸਿਸਾਗਾ ਹੋ ਗਿਆ, ਬਰੈਂਪਟਨ ਹੋ ਗਿਆ, ਐਡਮਿੰਟਨ ਹੋ ਗਿਆ, ਟੋਰਾਂਟੋ ਹੋ ਗਿਆ, ਬਹੁਤ ਸਾਰੇ, I have lots of options. But ਇਦਾਂ ਹੁੰਦਾ ਕਿ ਜਿਹੜੇ ਸਾਡੇ ਕੋਲ ਟਾਈ ਅਪਸ ਹੁੰਦੇ ਨੇ ਜਿਹੜੇ ਸਕੂਲਸ ਨਾਲ ਸਾਡੇ, ਜਿੱਦਾਂ ਨੂੰ ਸਾਨੂੰ ਸ਼ੋਰ ਹੁੰਦਾ ਹੈ ਕਿ ਸਾਡੇ ਬੱਚੇ ਦੇ ਵੀਜ਼ੇ ਈਜ਼ੀਲੀ ਆ ਜਾਂਦੇ ਆ, ਉਹੀ ਸਕੂਲ ਵਿੱਚ ਆਪਾਂ ਬੱਚੇ ਦੀ ਐਡਮਿਸ਼ਨ ਕਰਵਾਉਂਦੇ ਆ।
ਅੱਛਾ, ਬੜਾ ਇਹ ਵੀ ਦੇਖਿਆ ਗਿਆ ਕਿ ਜਿੱਦਾਂ ਸਟੂਡੈਂਟਸ ਇੱਥੇ ਜੇਕਰ ਪੰਜਾਬ ਦੀ ਗੱਲ ਕਰੀਏ, ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ, ਉਸ ਤੋਂ ਬਾਅਦ ਪ੍ਰਾਈਵੇਟ 'ਚ ਜਾਂਦਾ, ਪੜ੍ਹਾਈ ਦੋਵਾਂ ਪਾਸੇ ਦੀ ਅਲੱਗ ਹੁੰਦੀ ਹੈ, ਉਸ ਤੋਂ ਬਾਅਦ ਕਨਵੈਂਟ 'ਚ ਸਿੱਧਾ ਚੱਲ ਜਾਂਦਾ, ਪੜ੍ਹਾਈ ਬਿਲਕੁਲ ਅਲੱਗ ਹੋ ਜਾਂਦੀ ਹੈ।
ਬਿਲਕੁਲ।
ਇੱਕ ਤੇ ਪੇਰੈਂਟਸ ਦੇ ਮਨ 'ਚ ਇੱਕ ਇਹ ਵੀ ਕੁਐਸਚਨ, ਬੜਾ ਵੱਡਾ ਸਵਾਲ ਹੈ ਇਹ, ਪੇਰੈਂਟਸ ਦੇ ਮਨ 'ਚ ਜ਼ਰੂਰ ਆਏਗਾ ਕਿ ਕਿਤੇ ਜੇ ਸਾਡਾ ਬੱਚਾ ਬਾਹਰ ਜਾ ਕੇ ਪੜ੍ਹੇਗਾ ਤਾਂ ਸਟੈਂਡਰਡਸ ਦੇ ਅਕੋਰਡਿੰਗ ਪੜ੍ਹਾਈ ਕਿਤੇ ਬਿਲਕੁਲ ਹੀ ਚੇਂਜ ਨਾ ਹੋ ਜੇ। ਕੁਝ ਇਹੋ ਜਿਹੀ ਪ੍ਰੋਬਲਮ ਅੱਜ ਤੱਕ ਤੁਹਾਡੇ ਕਿਸੇ ਕਲਾਇੰਟ ਨੂੰ ਫੇਸ ਕਰਨੀ ਪਈ ਹੈ?
ਨਹੀਂ ਮੈਮ, ਆਪਣੇ ਕੋਲ ਇਦਾਂ ਹੁੰਦਾ, ਜਿੱਦਾਂ ਹੁਣ ਆਪਾਂ ਨੂੰ ਇੰਡੀਆ 'ਚ ਲਗਾ ਲਓ ਜਾਂ ਪੰਜਾਬ 'ਚ ਬੱਚੇ ਪੜ੍ਹਦੇ ਆ, CBSE ਹੋ ਗਿਆ ਹਨਾ, ਪੰਜਾਬ ਬੋਰਡ ਹੋ ਗਿਆ ਜਾਂ ਕਨਵੈਂਟ ਸਕੂਲ 'ਚ ਅਗਰ ਸਟੱਡੀ ਕਰ ਰਹੇ ਆ, ਉਹਨਾਂ ਨੂੰ ਬਹੁਤ ਸਾਰੇ ਸਬਜੈਕਟਸ ਹੁੰਦੇ ਆ। ਬਟ ਕੈਨੇਡੀਅਨ ਜਿਹੜੇ ਸਕੂਲ ਹੁੰਦੇ ਆ, ਉਹਨਾਂ ਦੇ ਵਿੱਚ ਪ੍ਰੈਕਟੀਕਲ ਵਰਕ ਜ਼ਿਆਦਾ ਹੁੰਦਾ, ਥਿਉਰੀ ਵਰਕ ਘੱਟ ਹੁੰਦਾ। ਸੋ ਬੱਚਿਆਂ ਨੂੰ ਕੋਈ ਡਿਫਿਕਲਟੀ ਨਹੀਂ ਹੁੰਦੀ, ਬਹੁਤ ਜਲਦੀ ਬੱਚਾ ਜਿਹੜਾ ਆਪਣੀ ਸਟੱਡੀ ਕਵਰ ਕਰ ਲੈਂਦਾ।
ਅੱਛਾ, ਕੀ ਮਾਪਿਓ ਫੁੱਲ ਟਾਈਮ ਉੱਥੇ ਜਾ ਕੇ ਕੰਮ ਕਰ ਸਕਦੇ ਨੇ? ਇੱਕ ਵਾਰ ਫਿਰ ਤੋਂ ਇਹ ਸਵਾਲ ਰਿਪੀਟ ਕਰ ਰਹੀ ਹਾਂ ਕਿਉਂਕਿ ਬੜੇ ਸਾਰੇ ਮਾਪਿਆਂ ਦੇ ਜ਼ਿਹਨ 'ਚ ਸਵਾਲ ਆਉਂਦੇ ਹੋਣਗੇ ਕਿ ਸਿਰਫ ਕੁਝ ਕੁ ਘੰਟੇ ਹੀ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਹੋਵੇ ਕਿ ਬਾਅਦ ਵਿੱਚ ਪਤਾ ਨਹੀਂ ਸਰਕਾਰ ਕਿਹੜਾ ਨਵਾਂ ਰੂਲ ਲਿਆ ਦੇਵੇ, ਹਨਾ? ਤਾਂ ਉਹਦੇ ਲਈ ਮੈਨੂੰ ਚਾਹੀਦਾ ਕਿ ਇੱਕ ਕਲੀਅਰ ਤੁਸੀਂ ਕੱਟ ਜਿਹੜਾ ਆਨਸਰ ਕਰ ਦਿਓ ਕਿ ਮਾਪੇ ਫੁੱਲ ਟਾਈਮ ਕੰਮ ਕਰ ਸਕਦੇ ਨੇ ਤੇ ਮਾਪਿਆਂ ਦੇ ਵਿੱਚ ਕਿਹੜਾ ਕਿਹੜਾ ਹੁਨਰ ਹੋਣਾ ਚਾਹੀਦਾ ਉੱਥੇ ਕੰਮ ਕਰਨ ਲਈ?
ਓਕੇ, ਆਪਣੇ ਕੋਲ ਜਿਹੜੇ ਫਾਦਰ ਮਦਰ ਜਾਂਦੇ ਨੇ ਐਜ਼ ਅ ਗਾਰਡੀਅਨ, ਹਰ ਇੱਕ ਜਿਹੜਾ ਗਾਰਡੀਅਨ ਹੈ ਉਹਨਾਂ ਨੂੰ ਓਪਨ ਵਰਕ ਪਰਮਿਟ ਵੀਜ਼ਾ ਮਿਲੇਗਾ, ਠੀਕ ਹੈ। ਉਹ ਕੋਈ ਵੀ ਕੰਮ ਉੱਥੇ ਕਰ ਸਕਦੇ ਆ। ਬਸ ਇਹ ਕੈਨੇਡੀਅਨ ਗਵਰਨਮੈਂਟ ਦੀ ਕੰਡੀਸ਼ਨਸ ਨੇ ਕਿ ਜਿਹੜੀ ਫੀਮੇਲ ਗਾਰਡੀਅਨ ਹੈ ਉਹ 20 ਆਵਰਸ ਕੰਮ ਕਰਦੀ ਹੈ ਵੀਕ ਦੇ ਔਰ ਜਿਹੜਾ ਮੇਲ ਗਾਰਡੀਅਨ ਹੈ ਫੁੱਲ ਟਾਈਮ ਕਰਦਾ ਹੈ। 20 ਆਵਰਸ ਵੀ ਫੀਮੇਲ ਗਾਰਡੀਅਨ ਇਸ ਕਰਕੇ ਕੰਮ ਕਰਦੀ ਹੈ ਕਿ ਜਿਹੜਾ ਬੱਚਾ ਹੈ ਉਹ ਆਪਣਾ ਮਾਈਨਰ ਹੈ, ਮਾਈਨਰ ਬੱਚੇ ਦੀ ਕੇਅਰ ਟੇਕਿੰਗ ਜਿਹੜੀ ਉਹ ਐਜ਼ ਅ ਮਦਰ ਹੀ ਕਰਦੀ ਹੈ।
Canada ਦੀ ਕਈ ਪ੍ਰੋਵਿੰਸ ਨੇ ਜਿੱਥੇ ਇਸ ਵਕਤ ਕੰਮ ਬਹੁਤ ਘੱਟ ਹੈ। ਪੰਜਾਬੀ 'ਚ ਕਹਿ ਲਈਏ ਵੀ ਕੰਮ ਦੇ ਲਾਲੇ ਪਏ ਹੋਏ ਨੇ ਇਸ ਵਕਤ ਜਿਹੜੇ ਲੋਕ Canada ਦੇ ਵਿੱਚ ਨੇ। ਤੁਰਾਈ ਮਾਮੀ ਹੈ ਵੀ ਕਿਸੇ ਨੂੰ ਕਾਲ ਕਰ ਲਓ ਤਾਂ ਕਹਿੰਦੇ ਵੀ Canada ਇਸ ਟਾਈਮ ਬਹੁਤ ਬੁਰਾ ਹਾਲ ਹੈ। ਕੀ ਮਾਪਿਓ ਨੂੰ ਜਾ ਕੇ ਕੰਮ ਮਿਲ ਜਾਏਗਾ ਉੱਥੇ?
ਬਿਲਕੁਲ, ਜਿਨ੍ਹਾਂ ਕੋਲ ਤੇ ਆਪਣੇ ਸਕਿੱਲਸ ਹੁੰਦੇ ਨੇ, ਜਿੱਦਾਂ ਲਾਈਕ ਹੁਣ ਇੱਥੋਂ ਸਾਡੇ ਕਲਾਇੰਟਸ ਹੁੰਦੇ ਨੇ, ਉਹ ਕਾਰਪੈਂਟਰ ਨੇ ਜਾਂ ਹੁਣ ਲੇਡੀਜ਼ ਹੁੰਦੇ ਉਹਨਾਂ ਦੇ ਸਲੂਨ ਨੇ ਜਾਂ ਬੁਟੀਕਸ ਨੇ, ਉਹ ਸਾਰੇ ਉੱਥੇ ਜਾ ਕੇ ਵਰਕ ਕਰ ਸਕਦੇ ਨੇ। ਜਿਨ੍ਹਾਂ ਕੋਲ ਆਪਣੇ ਸਕਿੱਲਸ ਨੇ, ਵੈਲ ਐਂਡ ਗੁੱਡ ਹੈ। ਅਗਰ ਤੁਸੀਂ ਉੱਥੇ ਕੰਮ ਲੱਭਣਾ ਚਾਹੁੰਦੇ ਹੋ ਤੇ ਸਾਡੇ ਨਾਲ ਤੁਸੀਂ ਟਾਈ ਅਪ ਰੱਖੋ, ਅਸੀਂ ਵੀ ਉੱਥੇ ਤੁਹਾਨੂੰ ਹੈਲਪ ਕਰ ਦਿੰਦੇ ਹਾਂ।
ਅੱਛਾ, ਇਹ ਵੀ ਬੜਾ ਵੱਡਾ ਸਵਾਲ ਹੈ। ਪੰਜਾਬੀ ਕਹਿੰਦੇ ਜੇ ਵਿਦੇਸ਼ ਜਾਣਾ ਹੈ ਤੇ ਉੱਥੇ ਜਾ ਕੇ ਸੈਟਲ ਹੋਣਾ, ਕਿ ਮਾਪਿਆਂ ਲਈ ਤੇ ਬੱਚਿਆਂ ਲਈ ਸੈਟਲ ਹੋਣ ਦਾ ਇਹ ਵਧੀਆ ਰਸਤਾ ਕਿ ਮਾਪਿਓ ਵੀ ਬੱਚੇ ਦੇ ਨਾਲ ਉੱਥੇ ਪੀਆਰ ਹੋ ਸਕਦੇ ਨੇ?
ਬਿਲਕੁਲ। ਬਿਲਕੁਲ, ਆਪਣਾ ਜਿਹੜਾ ਵੀਜ਼ਾ ਮਾਈਨਰ ਸਕੂਲਿੰਗ ਵੀਜ਼ਾ ਹੈ, ਪੈਰੈਂਟਸ ਦਾ ਤੇ ਬੱਚੇ ਦਾ 2 ਸਾਲ ਦਾ ਵੀਜ਼ਾ ਹੋਏਗਾ ਔਰ ਐਕਸਟੈਂਡੇਬਲ ਵੀਜ਼ਾ ਹੁੰਦਾ ਹੈ। 2 ਸਾਲ ਬਾਅਦ ਤੁਸੀਂ ਪੀਆਰ ਲਈ ਐਲੀਜੀਬਲ ਹੁੰਦੇ ਹੋ। ਪੈਰੈਂਟਸ ਜਿਹੜੇ ਉਹ ਵਰਕ ਕਰਨਗੇ, ਉਹਦੇ ਬੇਸ ਤੇ ਪੀਆਰ ਅਪਲਾਈ ਕਰਦੇ ਨੇ। ਬੱਚਾ ਜਿਹੜਾ ਸਕੂਲਿੰਗ ਕਰਦਾ ਹੈ 2 ਇਅਰਸ ਕੰਟੀਨਿਊਸਲੀ, ਉਹ ਉਹਦੇ ਬੇਸ ਤੇ ਹੋਣਗੇ।
2 ਸਾਲ ਬਾਅਦ ਵੀ, ਮਤਲਬ ਮੰਨ ਲਓ ਕਿ ਬੱਚਾ ਜੇ ਉੱਥੇ ਹੋਰ ਪੜ੍ਹਨਾ ਚਾਹੁੰਦਾ ਹੈ ਤੇ ਐਕਸਟੈਂਡ ਹੋ ਜਾਏਗਾ ਬੱਚੇ ਦਾ ਵੀਜ਼ਾ ਵੀ?
ਬਿਲਕੁਲ, 2 ਸਾਲ ਦਾ ਜਿਹੜਾ ਆਪਾਂ ਵੀਜ਼ਾ ਦਿੰਨੇ ਆ, ਉਹ ਐਕਸਟੈਂਡੇਬਲ ਵੀਜ਼ਾ ਦਿੰਨੇ ਆ। ਇਹ ਨਹੀਂ ਕਿ 2 ਸਾਲ ਦਾ ਤੁਹਾਡਾ ਵੀਜ਼ਾ ਖਤਮ ਹੋ ਗਿਆ ਤੇ ਤੁਸੀਂ ਵਾਪਸ ਆ ਜਾਣਾ ਹੈ। ਨਾ, ਤੁਸੀਂ ਆਪਣਾ 2 ਸਾਲ ਦਾ ਜਿਹੜਾ ਵੀਜ਼ਾ ਹੈ ਉਹ ਐਕਸਟੈਂਡ ਕਰਵਾ ਸਕਦੇ ਹੋ। ਜਦੋਂ ਤੱਕ ਬੱਚਾ ਉੱਥੇ ਕੰਟੀਨਿਊਸਲੀ ਸਟੱਡੀ ਕਰਨਾ ਚਾਹੁੰਦਾ ਹੈ, ਕਰ ਸਕਦਾ ਹੈ।
Canada ਦੀ ਗੱਲ ਕਰੀਏ ਤਾਂ ਬੜੇ ਸਾਰੇ ਬੱਚੇ ਇਹੋ ਜਿਹੇ ਵੀ ਨੇ, ਜਿੱਦਾਂ ਜੇਕਰ ਸਟੱਡੀ ਵੀਜ਼ਾ ਦੀ ਅਸੀਂ ਗੱਲ ਕਰੀਏ, ਕਿਉਂਕਿ ਪਹਿਲਾਂ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਅਸੀਂ ਜਿਹੜੇ ਹਾਇਰ ਐਜੂਕੇਸ਼ਨ ਤੋਂ ਬਾਅਦ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਦੀ ਡਿਸਕਸ਼ਨ ਕਰ ਰਹੀ, ਤੇ ਹੁਣ ਜੇ ਗੱਲ ਕੀਤੀ ਜਾਵੇ ਤਾਂ ਸਕੂਲ ਵਾਲੇ ਬੱਚੇ ਵੀ ਜਾ ਰਹੇ, ਕਰਨ ਤਾਂ ਪੜ੍ਹਾਈ ਹੀ ਜਾ ਰਹੇ ਨੇ, ਅ ਕਾਈਂਡ ਆਫ study visa ਆਪਾਂ ਇਹਨੂੰ ਕਹਿ ਸਕਦੇ ਹਾਂ। ਸਟੂਡੈਂਟਸ, ਮੰਨ ਲਓ ਪੇਰੈਂਟਸ ਨੂੰ ਸਕੂਲ ਨਹੀਂ ਪਸੰਦ ਆਉਂਦਾ, ਮੰਨ ਲਓ ਸਕੂਲ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਕੀ ਈਜ਼ੀਲੀ ਬੱਚੇ ਆਪਣਾ ਸਕੂਲ ਚੇਂਜ ਕਰ ਸਕਦੇ ਨੇ ਉੱਥੇ?
ਬਿਲਕੁਲ, ਆਪਾਂ ਕਲਾਇੰਟਸ ਨੂੰ ਸ਼ੁਰੂ ਤੋਂ ਹੀ ਇਹ ਆਪਸ਼ਨ ਦਿੰਨੇ ਆ। ਜਦੋਂ ਕਲਾਇੰਟ ਕਾਉਂਸਲਿੰਗ ਲੈਣ ਆਂਦਾ ਹੈ, ਆਪਾਂ ਉਹਨੂੰ ਇਹੀ ਕਹਿੰਦੇ ਆ ਕਿ ਅਗਰ ਤੁਸੀਂ ਸਕੂਲ ਤੁਹਾਨੂੰ ਨਹੀਂ ਪਸੰਦ ਜਾਂ ਕੋਈ ਤੁਹਾਨੂੰ ਡਿਫਿਕਲਟੀ ਆ ਰਹੀ ਹੈ ਜਾਂ ਬੱਚੇ ਨੂੰ ਆ ਰਹੀ ਹੈ ਜਾਂ ਪੈਰੈਂਟਸ ਨੂੰ ਆ ਰਹੀ ਹੈ, ਤੁਸੀਂ ਈਜ਼ੀਲੀ ਆਪਣੀ ਮਾਈਗ੍ਰੇਸ਼ਨ ਕਰਵਾ ਸਕਦੇ ਹੋ, ਉਹ ਵੀ ਵਿਦਆਊਟ ਕੋਈ ਖਰਚੇ 'ਚ। ਕੋਈ ਤੁਹਾਨੂੰ ਖਰਚਾ ਜਾਂ ਐਕਸਟਰਾ ਪੇ ਨਹੀਂ ਕਰਨਾ ਪਏਗਾ। ਤੁਸੀਂ ਬਹੁਤ ਹੀ ਈਜ਼ੀਲੀ ਆਪਣੀ ਮਾਈਗ੍ਰੇਸ਼ਨ ਕਰਵਾ ਸਕਦੇ ਹੋ।
ਅੱਛਾ, ਇੱਥੇ ਬੜੇ ਸਾਰੇ ਪੇਰੈਂਟਸ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਬੱਚੇ ਸਕੂਲ ਗੋਇੰਗ ਨੇ, ਬਟ ਆਪ ਉਹਨਾਂ ਦੀ ਜੇ ਐਜੂਕੇਸ਼ਨ ਲੈਵਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਖੁਦ ਦਾ ਐਜੂਕੇਸ਼ਨ ਲੈਵਲ ਇੰਨਾ ਹਾਈ ਨਹੀਂ ਹੈ, 10-10 ਪੜ੍ਹੇ ਨੇ, ਕੋਈ 8 ਪੜ੍ਹਿਆ, ਕੋਈ 6 ਪੜ੍ਹਿਆ, ਕੀ ਉਹ ਲੋਕ ਵੀ Canada ਜਾ ਕੇ ਕੰਮ ਕਰ ਸਕਦੇ ਨੇ?
ਬਿਲਕੁਲ, ਇਹਦੇ ਵਿੱਚ ਕੋਈ ਐਜੂਕੇਸ਼ਨ ਦੀ ਕੋਈ ਨੀਡ ਨਹੀਂ ਹੈ। ਜ਼ਰੂਰੀ ਨਹੀਂ ਕਿ ਫਾਦਰ ਮਦਰ ਕੋਲ ਕੋਈ ਡਿਗਰੀ ਹੋਏ ਜਾਂ ਐਜੂਕੇਸ਼ਨਲ ਉਹਨਾਂ ਕੋਲ ਡਾਕੂਮੈਂਟਸ ਹੋਣ। ਕੋਈ ਵੀ ਪੈਰੈਂਟਸ ਜਾ ਸਕਦਾ ਹੈ, ਚਾਹੇ ਉਹ ਅਨਪੜ੍ਹ ਪੈਰੈਂਟਸ ਹੀ ਕਿਉਂ ਨਾ ਹੋਣ, ਕੋਈ ਵੀ ਪੈਰੈਂਟਸ ਜਾ ਸਕਦਾ ਹੈ। ਇਹਦੇ ਵਿੱਚ ਕੋਈ ਐਂਟਰੈਂਸ ਟੈਸਟ ਨਹੀਂ ਹੋਏਗਾ, ਕੋਈ ਤੁਹਾਨੂੰ ਸਕੂਲ ਨਹੀਂ ਕੋਈ ਕੁਐਸਚਨਸ ਕਰੇਗਾ। ਤੁਸੀਂ ਬਹੁਤ ਹੀ ਈਜ਼ੀ ਵੇ ਨਾਲ ਜਾ ਸਕਦੇ ਹੋ ਔਰ ਬਿਨਾਂ ਕੋਈ ਐਂਟਰੈਂਸ ਟੈਸਟ ਦੇ, ਬਿਨਾਂ ਕੋਈ ਹਾਇਰ ਕੁਆਲੀਫਿਕੇਸ਼ਨ ਦੇ।
ਅੱਛਾ, ਇੱਥੇ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਕਿ Canada ਨੇ ਇਸ ਵਕਤ ਬਿਲਕੁਲ ਸਖਤਾਈ ਕਰ ਦਿੱਤੀ ਹੈ, ਕਿ ਮਾਈਨਰ ਵੀਜ਼ਾ ਲੈਣ ਵਾਲਿਆਂ ਦੇ ਉੱਤੇ ਵੀ ਕੋਈ ਇਸ ਦਾ ਇੰਪੈਕਟ ਪਵੇਗਾ?
ਬਿਲਕੁਲ ਨਹੀਂ। ਜਿਹੜਾ ਮਾਈਨਰ ਸਕੂਲਿੰਗ ਵੀਜ਼ਾ ਹੈ, ਇਹਦੇ ਵਿੱਚ ਕੈਨੇਡੀਅਨ ਗਵਰਨਮੈਂਟ ਕੋਈ ਵੀ ਰੂਲ ਚੇਂਜ ਨਹੀਂ ਕਰ ਰਹੀ ਹੈ। ਬਹੁਤ ਹੀ ਈਜ਼ੀ ਵੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ, ਇਹਦੇ ਬਹੁਤ ਵਧੀਆ ਰੇਸ਼ੋ ਹੈ ਆਪਣੇ ਵੀਜ਼ਸ ਦੀ। ਮਾਈਨਰ ਸਕੂਲਿੰਗ ਵੀਜ਼ਾ ਹੀ ਇੱਕ ਇਹੋ ਜਿਹਾ ਵੀਜ਼ਾ ਹੈ ਜਿਹਦਾ ਬਹੁਤ ਹੀ ਈਜ਼ੀ ਤਰੀਕੇ ਨਾਲ ਤੁਸੀਂ Canada ਜਾ ਸਕਦੇ ਹੋ ਆਪਣੇ ਬੱਚੇ ਦੇ ਨਾਲ। ਪੈਰੈਂਟਸ ਦੋਨੋਂ ਜਾ ਸਕਦੇ ਐਜ਼ ਅ ਗਾਰਡੀਅਨ ਔਰ ਦੋਨਾਂ ਪੈਰੈਂਟਸ ਨੂੰ ਤੁਹਾਨੂੰ ਓਪਨ ਵਰਕ ਪਰਮਿਟ ਮਿਲੇਗਾ। ਇਹਦੇ ਵਿੱਚ ਕੋਈ ਮਤਲਬ ਡਿਫੀਕਲਟੀ ਨਹੀਂ ਹੈ ਕਿ ਤੁਸੀਂ ਉੱਥੇ ਜਾ ਕੇ ਕੰਮ ਨਹੀਂ ਕਰ ਸਕਦੇ ਜਾਂ ਪੈਰੈਂਟਸ ਉੱਥੇ ਨਹੀਂ ਜਾ ਸਕਦੇ। ਪੈਰੈਂਟਸ ਦਾ ਵੀ ਸੇਮ ਉਹੀ ਕੰਡੀਸ਼ਨਸ ਹੋਣਗੀਆਂ, ਬੱਚੇ ਨਾਲ ਤੁਸੀਂ ਦੋਨੋਂ ਜਾ ਸਕਦੇ ਹੋ ਔਰ 2 ਸਾਲ ਦਾ ਤੁਹਾਡਾ ਐਕਸਟੈਂਡੇਬਲ ਵੀਜ਼ਾ ਹੋਏਗਾ।
ਅੱਛਾ, ਜਦੋਂ ਤੁਸੀਂ ਖਰਚੇ ਦੀ ਗੱਲ ਦੱਸੀ, ਤੁਸੀਂ ਕਿਹਾ ਮਹਿਜ਼ 4 ਲੱਖ ਰੁਪਏ ਫੀਸ ਦੇ ਨਾਲ ਬੱਚਿਆਂ ਦਾ ਜਿਹੜਾ ਵੀਜ਼ਾ ਤੁਹਾਨੂੰ ਮਿਲ ਰਿਹਾ ਹੈ। ਹੁਣ ਤੱਕ ਕਿੰਨੇ ਕੁ ਕੇਸ ਨੇ ਜਿਹੜੇ ਕਿੰਗਡਮ ਕੰਸਲਟੈਂਸੀ ਨੇ ਲਗਾਏ ਹੈ? ਕਿੰਨੇ ਕੁ ਵੀਜ਼ੇ ਹੁਣ ਤੱਕ ਅਪਰੂਵ ਹੋ ਕੇ ਆਏ ਨੇ ਤੁਹਾਡੇ?
ਬਿਲਕੁਲ ਮੈਮ, ਆਪਣੇ ਕੋਲ ਹਰ ਇੱਕ ਇਨਟੇਕ ਦੇ ਬਹੁਤ ਹੀ ਵਧੀਆ ਰਿਜ਼ਲਟਸ ਆਉਂਦੇ ਨੇ, ਬਹੁਤ ਹੀ ਵਧੀਆ ਆਪਾਂ ਨੂੰ ਵੀਜ਼ੇ ਰਿਸੀਵ ਹੁੰਦੇ ਨੇ। ਹਰ ਇੱਕ ਇਨਟੇਕ ਦੇ ਮੇਰੇ ਕੋਲ ਕਾਫੀ ਫਾਈਲਸ ਅਪਲੋਡ ਹੁੰਦੀਆਂ ਨੇ, ਸਾਨੂੰ ਬਹੁਤ ਹੀ ਵਧੀਆ ਰੇਸ਼ੋ ਦੇ ਨਾਲ ਬਹੁਤ ਹੀ ਈਜ਼ੀਲੀ ਵੀਜ਼ੇ ਰਿਸੀਵ ਹੋ ਜਾਂਦੇ ਨੇ।
ਅੱਛਾ, ਪੇਰੈਂਟਸ ਦੀ ਗੱਲ ਕਰੀਏ, ਜਦੋਂ ਕਾਉਂਸਲਿੰਗ ਲੈਣ ਤੁਹਾਡੇ ਕੋਲ ਆਉਂਦੇ ਨੇ, ਮੈਨੂੰ ਲੱਗਦਾ ਪੇਰੈਂਟਸ ਬੜੇ ਨਰਵਸ ਵੀ ਹੁੰਦੇ ਨੇ, ਕਿਉਂਕਿ ਜਿਵੇਂ ਮੈਂ ਪਹਿਲੇ ਇੰਟਰਵਿਊ 'ਚ ਗੱਲ ਕੀਤੀ ਹੈ ਕਿ ਬਾਹਰ ਜਾਣਾ ਤਾਂ ਚਾਹੁੰਦੇ ਨੇ ਪਰ ਰਸਤੇ ਜਿਹੜੇ ਉਹਨਾਂ ਨੂੰ ਨਹੀਂ ਪਤਾ।
ਬਿਲਕੁਲ।
ਮੇਨਲੀ ਆ ਕੇ ਕੁਐਰੀ ਤੁਹਾਡੇ ਕੋਲ ਪਹਿਲੇ ਨੰਬਰ ਤੇ ਕੀ ਕਰਦੇ ਨੇ?
ਪਹਿਲੇ ਨੰਬਰ ਤੇ ਸਾਡੇ ਕੋਲ ਇਹੀ ਕਲਾਇੰਟਸ ਜਿੱਦਾਂ ਆਉਂਦੇ ਨੇ, ਬਹੁਤ ਹੀ ਕਨਫਿਊਜ਼ ਹੁੰਦੇ ਨੇ। ਜਿੱਦਾਂ ਲਾਈਕ ਹੁਣ ਲਗਾ ਲਓ ਕਲਾਇੰਟਸ ਆਉਂਦੇ ਨੇ, ਉਹਨਾਂ ਨੂੰ ਇਹ ਹੁੰਦਾ ਹੈ ਕਿ ਸਾਡੀ ਮੈਮ ਪਹਿਲਾਂ 4 ਰਿਫਿਊਜ਼ਲਸ ਹੈ, 5 ਰਿਫਿਊਜ਼ਲਸ ਹੈ, ਸਟੱਡੀ ਵੀਜ਼ੇ 'ਚ ਹੈ, ਹਨਾ। ਕਈ ਜਿਹੜੇ ਪੈਰੈਂਟਸ ਨੇ ਉਹ ਆਇਲਸ ਕਰਕੇ ਜਾਂ ਪੀਟੀਈ ਵੀ ਕੀਤੀ ਹੁੰਦੀ ਹੈ, ਕਈ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਜਾਂ ਪੀਆਰ ਤੋਂ ਵੀ ਰਿਫਿਊਜ਼ ਹੁੰਦੇ ਨੇ। ਬਟ ਆਪਣੇ ਕੋਲ ਰਿਫਿਊਜ਼ਲਸ ਦਾ ਇਹਦੇ ਵਿੱਚ ਕੋਈ ਇਫੈਕਟ ਨਹੀਂ ਪੈਂਦਾ, ਚਾਹੇ 3 ਰਿਫਿਊਜ਼ਲਸ ਹੋਣ, ਚਾਹੇ 4 ਰਿਫਿਊਜ਼ਲਸ ਹੋਣ। ਜਿਹੜਾ kingdom consultant ਹੈ ਉਹ ਤੁਹਾਡੀ 4 ਵੀ, 5 ਵੀ, 6 ਵੀ ਰਿਫਿਊਜ਼ਲਸ ਐਕਸੈਪਟ ਕਰਕੇ ਤੁਹਾਡਾ ਮਾਈਨਰ ਸਕੂਲਿੰਗ ਵੀਜ਼ਾ ਅਪਲਾਈ ਕਰਵਾਉਂਦਾ ਔਰ ਤੁਹਾਡਾ ਜਿਹੜਾ ਵੀਜ਼ਾ ਗ੍ਰਾਂਟ ਕਰਵਾ ਕੇ ਦਿੰਦਾ।
ਅੱਛਾ, ਬੜੇ ਵਾਰੀ ਲੋਕਾਂ ਦੇ ਦਿਲ 'ਚ ਇਹ ਸਵਾਲ ਹੁੰਦੇ ਨੇ ਕਿ ਅਸੀਂ ਵਿਜ਼ਟਰ ਅਪਲਾਈ ਕਰ ਰਹੇ ਹਾਂ, ਅਸੀਂ ਵਰਕ ਅਪਲਾਈ ਕਰਦੇ ਪਏ ਹਾਂ ਜਾਂ ਅਸੀਂ ਪੀਆਰ ਅਪਲਾਈ ਕਰਦੇ ਪਏ ਹਾਂ, ਤਾਂ ਬੜੀ ਵਾਰੀ ਲੋਕਾਂ ਦੇ ਮਨ 'ਚ ਡਰ ਵੀ ਹੁੰਦਾ ਕਿ ਹਾਏ ਕਿਤੇ ਸਾਡਾ ਵੀਜ਼ਾ ਰਿਫਿਊਜ਼ ਨਾ ਹੋ ਜੇ। ਇਹਦੇ ਵਿੱਚ ਰਿਫਿਊਜ਼ਲ ਦੇ ਚਾਂਸਸ ਕਿੰਨੇ ਕੁ ਨੇ?
ਇਹਦੇ ਵਿੱਚ ਬਹੁਤ ਘੱਟ ਰਿਫਿਊਜ਼ਲ ਦੇ ਚਾਂਸਸ ਹੁੰਦੇ ਆ, because ਆਪਾਂ ਜਦੋਂ ਅਪਲਾਈ ਕਰਦੇ ਆ, ਇੱਕ ਸਕੂਲ ਵੱਲੋਂ ਲੈਟਰ ਆਫ ਅਸੈਪਟੈਂਸ ਆਉਂਦੀ ਆ ਜਿਹੜੀ ਸਕੂਲ ਐਲਓਏ ਦਿੰਦਾ ਹੈ। ਲੈਟਰ ਆਫ ਅਸੈਪਟੈਂਸ ਤੋਂ ਬਾਅਦ ਆਪਾਂ ਨੂੰ ਸ਼ੋਰ ਹੋ ਜਾਂਦਾ ਕਿ ਆਪਣੇ ਬੱਚੇ ਦਾ ਵੀਜ਼ਾ ਕਨਫਰਮ ਹੈ, ਕਿਉਂਕਿ ਉਹਦੇ ਵਿੱਚ ਪੈਰੈਂਟਸ ਦੀ ਜਿਹੜੀ ਇਨਵੀਟੇਸ਼ਨ ਆਉਂਦੀ ਆ ਔਰ ਬੱਚੇ ਦੀ ਐਲਓਏ ਲੈਟਰ ਆਫ ਅਸੈਪਟੈਂਸ ਆਉਂਦੀ ਆ।
ਤਾਂ ਸਕੂਲ ਵਾਲਿਆਂ ਨੂੰ ਵੀ, ਜਿਹੜੇ ਮੰਨ ਲਓ ਇੰਡੀਆ ਦੇ ਸਕੂਲਸ ਨੇ, ਉਹਨਾਂ ਦਾ ਵੀ ਵਿੱਚ ਇਹਦੇ ਕੋਈ ਯੋਗਦਾਨ ਹੁੰਦਾ ਹੀ, ਉਹਨਾਂ ਨੇ ਵੀ ਕੋਈ ਸਿਗਨੇਚਰ ਜਾਂ ਕੋਈ ਡਾਕੂਮੈਂਟ ਇੱਦਾਂ ਦਾ ਦੇਣਾ ਹੁੰਦਾ ਕਿ ਬੱਚਾ ਜਿਹੜਾ ਓਵਰਸੀਜ਼ ਜਾ ਕੇ ਪੜ੍ਹਾਈ ਕਰੇ? ਕਿਉਂਕਿ ਬੜੇ ਸਾਰੇ ਮਾਪਿਆਂ ਨੂੰ ਇਸ ਚੀਜ਼ 'ਚ ਬੜੀ ਕਨਫਿਊਜ਼ਨ ਰਹੇਗੀ, ਕਿਉਂਕਿ ਉਹ ਸਕੂਲ ਚੇਂਜ ਕਰਾਉਣਾ ਤਾਂ ਚਾਹੁੰਦੇ ਆ ਪਰ ਕੁਝ ਕਾਰਨਾਂ ਕਰਕੇ ਆਪਣੇ ਬੱਚੇ ਦਾ ਸਕੂਲ ਚੇਂਜ ਕਰਾ ਨਹੀਂ ਪਾਉਂਦੇ।
ਇਹਦਾ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਜਿਹੜਾ ਸਾਨੂੰ ਸਕੂਲ ਜਿਹੜੇ ਆਪਣੇ ਪੰਜਾਬ, ਇੰਡੀਆ, ਜਿਹੜੇ ਵੀ ਸਿਟੀ 'ਚ ਬੱਚਾ ਪੜ੍ਹ ਰਿਹਾ ਹੈ, ਜਿਹੜੇ ਵੀ ਸਕੂਲ 'ਚ ਪੜ੍ਹ ਰਿਹਾ ਹੈ, ਉਹਦੇ ਵਿੱਚ ਆਪਾਂ ਨੂੰ ਕੋਈ ਵੀ ਇਹੋ ਜਿਹੇ ਡਾਕੂਮੈਂਟਸ ਦੀ ਨੀਡ ਨਹੀਂ ਹੁੰਦੀ। ਸਿਰਫ ਆਪਾਂ ਨੂੰ ਪਿਛਲੇ ਕਲਾਸ ਦਾ ਰਿਪੋਰਟ ਕਾਰਡ ਜਾਂ ਬੋਨਾਫਾਈਡ ਸਰਟੀਫਿਕੇਟ ਦੀ ਨੀਡ ਹੁੰਦੀ ਹੈ ਕਿ ਹਾਂ, ਆਪਣਾ ਬੱਚਾ ਇੱਥੇ ਕੰਟੀਨਿਊਸਲੀ ਸਟੱਡੀ ਕਰ ਰਿਹਾ। ਇਹਦੇ ਵਿੱਚ ਮਾਰਕਸ ਨਹੀਂ ਰਿਮੈਂਬਰ ਕਰਦੇ, ਨਾ ਹੀ ਕੋਈ ਕਰੈਕਟਰ ਬੱਚੇ ਦਾ ਲਿੱਤਾ ਜਾਂਦਾ।
ਹੁਣ Canada ਦੇ ਮਾਈਨਰ ਵੀਜ਼ਾ ਨੂੰ ਲੈ ਕੇ ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ? ਬੱਚੇ ਜਿਹੜੇ ਨੇ ਕਿੰਨੇ ਕੁ ਜ਼ਿਆਦਾ ਇੰਟਰਸਟਿਡ ਨੇ, ਜਿਹੜੇ ਕਿ ਚਾਹੁੰਦੇ ਨੇ ਅਸੀਂ Canada ਜਾਣਾ ਚਾਹੁੰਦੇ ਹਾਂ? ਕਿੰਨੀਆਂ ਕੁ ਕਾਲਸ ਤੁਹਾਨੂੰ ਰੂਟੀਨ ਦੀਆਂ ਆ ਜਾਂਦੀਆਂ ਨੇ?
ਬਹੁਤ ਜ਼ਿਆਦਾ। ਮੇਰੇ ਕੋਲ ਹਰ ਇੱਕ ਇਨਟੇਕ ਦੀ ਬਹੁਤ ਜ਼ਿਆਦਾ ਫਾਈਲਸ ਆਉਂਦੀਆਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੈਨੇਡੀਅਨ ਗਵਰਨਮੈਂਟ ਨੇ ਜਿਹੜੇ ਹੈ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਜਾਂ ਵਰਕ ਵੀਜ਼ਾ, ਹਰ ਇੱਕ ਵੀਜ਼ਾ ਬੰਦ ਕਰ ਦਿੱਤਾ ਹੋਇਆ ਹੈ। ਸੋ ਹਰ ਇੱਕ ਕਲਾਇੰਟ ਜਿਹੜਾ ਉਹਨੂੰ ਪਤਾ ਹੈ ਕਿ ਇੱਕ ਤਾਂ ਮਾਈਨਰ ਸਕੂਲਿੰਗ ਵੀਜ਼ੇ ਦੇ ਨਾਲ ਪੂਰੀ ਫੈਮਿਲੀ ਜਾ ਸਕਦੀ ਹੈ। ਇਸ ਕਰਕੇ ਸਾਰੇ ਲੋਕ ਮਾਈਨਰ ਸਕੂਲਿੰਗ ਵੀਜ਼ਾ ਜ਼ਿਆਦਾ ਕਰਵਾ ਰਹੇ ਨੇ। ਔਰ ਇਹੀ ਆਪਾਂ ਜਿੰਨੇ ਵੀ ਕਲਾਇੰਟਸ ਆਪਾਂ ਦੇਖ ਰਹੇ ਹਾਂ ਜਾਂ ਲੋਕ ਦੇਖ ਰਹੇ ਹਾਂ, ਇਹੀ ਸੁਜੈਸਟ ਕਰਦੇ ਹਾਂ ਕਿ ਤੁਸੀਂ ਅਗਰ ਜਾਣਾ ਹੈ Canada, ਆਪਣਾ ਸੁਪਨਾ ਪੂਰਾ ਕਰਨਾ ਹੈ, ਮਾਈਨਰ ਸਕੂਲਿੰਗ ਵੀਜ਼ਾ ਅਪਲਾਈ ਕਰਵਾਓ, ਪੂਰੀ ਫੈਮਿਲੀ ਸਮੇਤ ਤੁਸੀਂ Canada ਜਾਓ। ਔਰ ਇੱਕ ਮੈਮ ਤੁਹਾਨੂੰ ਮੈਂ ਦੱਸਣੀ ਆ, ਕਲਾਇੰਟਸ ਦਾ ਬਹੁਤ ਸਾਡੇ ਕੋਲ ਸਵਾਲ ਹੁੰਦੇ ਨੇ ਕਿ ਮੈਂ ਤੁਹਾਨੂੰ ਦੁਬਾਰਾ ਕਹਿੰਦੀ ਆ ਕਿ ਫੀਸਿਸ ਜਿਹੜੀਆਂ ਉਹ ਤੁਸੀਂ ਕੰਸਲਟੈਂਟ ਨੂੰ ਆਪਾਂ ਪੇ ਕਰ ਰਹੇ ਹਾਂ। ਮੈਮ, ਮੇਰੇ ਕੋਲ ਕਲਾਇੰਟਸ ਆਉਂਦੇ ਨੇ, ਕਹਿੰਦੇ ਨੇ, ਇਹੀ ਕੁਐਰੀ ਹੁੰਦੀ ਹੈ ਮੇਨਲੀ ਕਿ ਤੁਸੀਂ ਆਪਣੀ ਜਿਹੜੀ ਫੀਸਿਸ ਲੈਂਦੇ ਹੋ ਤਾਂ ਤੁਹਾਡੀ ਪ੍ਰੋਸੈਸਿੰਗ ਫੀਸ ਮੈਮ ਕੀ ਆ, ਤੁਹਾਡਾ ਕੋਈ ਹਿਡਨ ਚਾਰਜੇਸ ਤੇ ਨਹੀਂ ਹੈਗਾ, ਜਾਂ ਤੁਸੀਂ ਜਿੰਨੀ ਵੀ ਫੀਸ ਲੈਂਦੇ ਹੋ ਤੁਸੀਂ ਸਕੂਲ ਨੂੰ ਪੇ ਵੀ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਹੋ?
ਜੀ।
ਕਿਉਂਕਿ ਕਲਾਇੰਟ ਡਰਦਾ ਹੈ, ਉਹਨਾਂ ਨੇ ਆਪਣੀ ਪੇਮੈਂਟ ਕਰਨੀ ਹੁੰਦੀ ਆ। ਕਿ ਅਸੀਂ kingdom consultant ਇਹੀ ਕਲਾਇੰਟਸ ਨੂੰ ਕਹਿੰਦਾ, ਤੁਸੀਂ ਕੋਈ ਵੀ ਫੀਸ ਸਾਨੂੰ ਨਹੀਂ ਦੇਣੀ, ਤੁਸੀਂ ਆਪਣੀ ਜਿੰਨੀ ਵੀ ਫੀਸ ਹੈ ਡਾਇਰੈਕਟ ਸਕੂਲ ਨੂੰ ਵੀ ਪੇ ਕਰ ਸਕਦੇ ਹੋ।
ਔਰ ਇਹਦੀਆਂ ਰਸੀਦਾਂ ਜਿਹੜੀਆਂ ਨੇ ਮਾਪਿਆਂ ਨੂੰ ਬਕਾਇਦਾ ਤੌਰ ਦੇ ਉੱਤੇ ਦਿੱਤੀਆਂ ਜਾਣਗੀਆਂ?
ਬਿਲਕੁਲ, ਇਹ ਜਿਹੜੀ ਤੁਸੀਂ ਫੀਸ ਸਕੂਲ ਨੂੰ ਪੇ ਕਰਦੇ ਹੋ ਉਹਦੀ ਰਿਸਿਪਟ ਸਾਡੇ ਕੋਲ ਆਏਗੀ, ਫੀਸ ਦੀ ਤੁਸੀਂ ਪੇ ਕੀਤੀ ਹੈ, ਉਹ ਆਪਾਂ ਫਾਈਲਸ ਤੁਹਾਡੀ ਲਗਾਵਾਂਗੇ, ਤਾਂ ਹੀ ਜਿਹੜਾ ਵੀਜ਼ਾ ਆਫੀਸਰ ਆਪਣਾ ਵੀਜ਼ਾ ਗ੍ਰਾਂਟ ਕਰਦਾ। ਉਹਨਾਂ ਨੂੰ ਪਤਾ ਹੈ ਕਿ ਅਸੀਂ ਜਿਹੜੀ ਆਪਣੀ ਟਿਊਸ਼ਨ ਫੀਸ ਸਕੂਲ ਨੂੰ ਪੇ ਕਰ ਚੁੱਕੇ ਹਾਂ ਔਰ ਅਪਰੂਵਲ ਲੈ ਚੁੱਕੇ ਹਾਂ।
ਚਾਹ ਜੀ, ਬੜੇ ਸਾਰੇ ਲੋਕ ਨੇ ਜਿਹੜੇ Canada minor visa ਜਿਹੜਾ ਲਗਵਾ ਕੇ ਬਾਹਰ ਜਾਣਾ ਚਾਹੁੰਦੇ ਨੇ, ਤੇ ਕਿਵੇਂ ਤੁਹਾਨੂੰ ਸੰਪਰਕ ਕਰਨ, ਤੁਹਾਡੇ ਆਫਿਸ ਕਿੱਥੇ ਵਿਜ਼ਿਟ ਕਰਨ ਆ ਕੇ ਤੁਹਾਡੇ?
ਆਪਣਾ ਆਫਿਸ jalandhar ਗੜਾ ਰੋਡ kingdom consultant ਹੈ, ਠੀਕ ਹੈ, ਬੱਸ ਸਟੈਂਡ ਦੇ ਨੀਅਰ ਹੈ। ਬਹੁਤ ਸਾਰੇ ਕਲਾਇੰਟਸ ਕਹਿੰਦੇ ਨੇ ਕਿ ਅਸੀਂ ਬਹੁਤ ਦੂਰ ਨਹੀਂ ਜਾਣਾ, ਮੋਹਾਲੀ ਦੇ ਏਜੰਟਸ ਕੋ ਜਾਂ ਚੰਡੀਗੜ੍ਹ ਦੇ ਏਜੰਟਸ ਕੋ। ਬਿਲਕੁਲ ਤੁਹਾਨੂੰ ਉੱਥੇ ਏਡੀ ਦੂਰ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਸਾਰਿਆਂ ਦੇ ਬਹੁਤ ਹੀ ਨੇੜੇ, ਬਹੁਤ ਹੀ ਨਜ਼ਦੀਕ Punjab ਦੇ jalandhar ਵਿੱਚ kingdom consultant ਮੌਜੂਦ ਹੈ, ਜਿਹੜਾ ਕਿ ਤੁਹਾਡਾ Canada ਜਾਣ ਦਾ ਸੁਪਨਾ ਪੂਰਾ ਕਰ ਸਕਦਾ ਹੈ। ਸੋ ਤੁਸੀਂ ਆਣਾ ਕਿੱਥੇ ਹੈ? kingdom consultant ਆਓ, ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ, ਸਾਡੀ ਐਕਸਪਰਟ ਟੀਮ ਨੂੰ ਆ ਕੇ ਮਿਲੋ ਤੇ ਆਪਣਾ Canada ਜਾਣ ਦਾ ਸੁਪਨਾ ਪੂਰਾ ਕਰੋ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ Canada minor visa ਨੂੰ ਲੈ ਕੇ ਜਿੰਨੇ ਸਾਰੇ ਵੀ ਸਵਾਲ ਸੀ, ਮੈਨੂੰ ਲੱਗਦਾ ਇਸ ਵੀਡੀਓ ਨੇ ਸਾਰੇ ਕਲੀਅਰ ਕਰ ਦਿੱਤੇ ਹੋਣਗੇ। ਤੇ ਅਜਿਹੀਆਂ ਫੈਮਲੀਜ਼, ਅਜਿਹੇ ਪਰਿਵਾਰ ਜਿਹੜੇ ਆਪਣੇ ਬੱਚਿਆਂ ਦੇ ਨਾਲ ਮਾਈਨਰ ਵੀਜ਼ਾ ਤੇ Canada ਜਾਣਾ ਚਾਹੁੰਦੇ ਨੇ, ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਉਣਾ ਚਾਹੁੰਦੇ ਨੇ, ਤਾਂ ਉਹ ਲੋਕ ਇੱਕ ਵਾਰ kingdom ਕੰਸਲਟੈਂਟਸ ਦੇ ਨਾਲ ਜ਼ਰੂਰ ਸੰਪਰਕ ਕਰਨ ਤੇ ਇਹਨਾਂ ਦੀ jalandhar ਦੇ ਵਿੱਚ ਗੜਾ ਰੋਡ ਤੇ ਜਿਹੜੀ ਬ੍ਰਾਂਚ ਉੱਥੇ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਇਹ ਲੋਕ ਦਾਅਵਾ ਕਰਦੇ ਨੇ ਕਿ ਕਿਸੇ ਤਰੀਕੇ ਦਾ ਹਿਡਨ ਚਾਰजेस ਨਹੀਂ ਲੈਂਦੇ ਤੇ ਇਹਨਾਂ ਦੇ ਵੱਲੋਂ ਜਿਹੜਾ ਬਹੁਤ ਹੀ ਘੱਟ ਪ੍ਰੋਸੈਸਿੰਗ ਟਾਈਮ ਦੇ ਵਿੱਚ ਸਟੂਡੈਂਟ ਨੂੰ ਵੀਜ਼ੇ ਇਹਨਾਂ ਨੇ ਦਵਾ ਕੇ ਦਿੱਤੇ ਨੇ। ਧੰਨਵਾਦ।